ਹਾਂਜੀ ਦੋਸਤੋ, ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਦਾ ਸਮਾਂ ਹੈ ਜਿਹੜਾ ਆਪਣਿਆਂ ਚੋਂ ਬਹੁਤਿਆਂ ਨੇ ਸਿਰਫ ਸੁਣਿਆ ਜਾਂ ਪੜ੍ਹਿਆ ਹੋਊਗਾ, ਪਰ ਜਿਨ੍ਹਾਂ ਨੇ ਉਹ ਸਮਾਂ ਹੰਢਾਇਆ, ਜਿਹੜੇ ਬੰਦੇ ਉਸ ਸਮੇਂ ਦੌਰਾਨ ਲੜੇ ਨੇ, ਉਹਨਾਂ ਦੇ ਜਿਹੜੇ ਤਜਰਬੇ ਨੇ ਉਹ ਸੁਣਨ ਵਾਲੇ ਨੇ ਦੋਸਤੋ, ਭਾਵੇਂ ਉਹ ਜੁਝਾਰੂ ਸਿੰਘ ਹੋਣ ਤੇ ਭਾਵੇਂ ਪੁਲਿਸ ਵਾਲੇ। ਤੇ ਕਈ ਮੌਕੇ ਤਾਂ ਉਸ ਸਮੇਂ ਇਹੋ ਜਿਹੇ ਬਣੇ ਕਿ ਕਈ ਲੋਕਾਂ ਨੂੰ ਰੱਬ ਨੇ ਆਪ ਹੱਥ ਦੇ ਕੇ ਰੱਖਿਆ ਤੇ ਉਹ ਕਿਵੇਂ ਰੱਖਿਆ, ਅੱਜ ਇਸੇ ਬਾਰੇ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਸੋ ਅੱਜ ਦੀ ਵੀਡੀਓ ਦੀ ਸਾਰੀ ਗੱਲਬਾਤ ਹੈ ਜਿਹੜੀ ਉਹ ਦਲਜੀਤ ਸਿੰਘ ਬਿੱਟੂ ਜੀ, ਜੋ ਕਿ ਬਹੁਤ ਵੱਡੇ ਥੰਮ ਰਹੇ ਨੇ ਉਸ ਵੇਲੇ, ਉਹਨਾਂ ਨੇ ਸਾਰਾ ਸੰਘਰਸ਼ ਹੈ ਜਿਹੜਾ ਉਹ ਆਪਣੇ ਪਿੰਡੇ ਤੇ ਵੀ ਹੰਢਾਇਆ ਤੇ ਬਹੁਤ ਨੇੜਿਓਂ ਵਾਚਿਆ। ਉਹਨਾਂ ਨੇ ਸਾਰੀ ਗੱਲਬਾਤ ਆਪਣੀ ਕਿਤਾਬ ਵਿੱਚ ਦੱਸੀ ਹੈ। ਕਹਿੰਦੇ ਕਿ ਇਹ ਗੱਲ ਸੰਨ ਉੱਨੀ ਸੌ ਸਤਾਸੀ ਦੇ ਅਖੀਰ ਦੀ ਹੈ, ਜਦੋਂ ਅਸੀਂ ਅੰਮ੍ਰਿਤਸਰ ਅਦਾਲਤ ਵਿੱਚ ਤਰੀਕ ਭੁਗਤਣ ਆਏ ਕੰਵਰਜੀਤ ਸਿੰਘ ਸੁਲਤਾਨਵਿੰਡ, ਰਣਜੀਤ ਸਿੰਘ ਰਾਣਾ ਤੇ ਰਾਜਵਿੰਦਰ ਸਿੰਘ ਨੂੰ ਛੁਡਾਇਆ ਸੀ। ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਅਤੇ ਇੰਨੀ ਗਿਣਤੀ ਵਿੱਚ ਪੁਲਿਸ ਵਾਲੇ ਉੱਥੇ ਮੌਜੂਦ ਸਨ। ਗੁਰੂ ਦੀ ਕਿਰਪਾ ਨਾਲ ਬਿਨਾਂ ਕਿਸੇ ਜਾਨੀ ਨੁਕਸਾਨ ਦੇ ਅਸੀਂ ਸਿੰਘਾਂ ਨੂੰ ਛਡਾਉਣ ਵਿੱਚ ਕਾਮਯਾਬ ਹੋ ਗਏ। ਇਹ ਸਾਰਾ ਕੰਮ ਇੱਕ ਦੋ ਮਿੰਟ ਦਾ ਹੀ ਸੀ। ਇਸ ਹਮਲੇ ਦੌਰਾਨ ਇੱਕ ਅਜੀਬ ਘਟਨਾ ਘਟੀ। ਕਹਿੰਦੇ ਇੱਕ ਸਬ ਇੰਸਪੈਕਟਰ ਨੇ ਆਪਣਾ ਰਿਵਾਲਵਰ ਕੱਢ ਕੇ ਕੋਈ ਦਸ ਬਾਰਾਂ ਫੁੱਟ ਦੀ ਦੂਰੀ ਤੋਂ ਮੇਰੇ ਵੱਲ ਤਿੰਨ ਵਾਰ ਗੋਲੀ ਚਲਾਈ ਅਤੇ ਮੈਂ ਵੀ ਆਪਣੀ ਰਿਵਾਲਵਰ ਨਾਲ ਉਸ ਤੇ ਤਿੰਨ ਵਾਰ ਗੋਲੀ ਚਲਾਈ। ਫਿਰ ਉਹ ਵੀ ਪਿੱਛੇ ਨੂੰ ਚਲਿਆ ਗਿਆ ਤੇ ਮੈਂ ਵੀ ਪਿੱਛੇ ਆ ਗਿਆ। ਪਰ ਮੈਨੂੰ ਅੱਜ ਤੱਕ ਨਹੀਂ ਸਮਝ ਲੱਗਦੀ ਕਿ ਐਡੀ ਨੇੜਿਓਂ ਸਾਡੇ ਦੋਹਾਂ ਵਿੱਚੋਂ ਕਿਸੇ ਦੇ ਵੀ ਗੋਲੀ ਨਹੀਂ ਲੱਗੀ। ਮੇਰਾ ਨਿਸ਼ਾਨਾ ਕਾਫੀ ਵਧੀਆ ਮੰਨਿਆ ਜਾਂਦਾ ਸੀ ਤੇ ਹਮਲੇ ਦੌਰਾਨ ਹੋਰ ਵੀ ਵਧੀਆ ਹੋ ਜਾਂਦਾ ਸੀ, ਪਰ ਉਸ ਦਿਨ ਇਹਨੇ ਕੰਮ ਨਹੀਂ ਕੀਤਾ। ਉਸ ਪੁਲਿਸ ਵਾਲੇ ਨੇ ਵੀ ਪਹਿਲਾਂ ਮੇਰੀਆਂ ਲੱਤਾਂ ਵਿੱਚ ਤੇ ਦੂਸਰੀਆਂ ਗੋਲੀਆਂ ਮੇਰੀ ਛਾਤੀ ਦਾ ਨਿਸ਼ਾਨਾ ਲਾ ਕੇ ਮਾਰੀਆਂ। ਉਸ ਦਾ ਰਿਵਾਲਵਰ ਸਾਹਮਣੇ ਚੱਲਦਾ ਮੈਂ ਦੇਖ ਰਿਹਾ ਸੀ, ਪਰ ਮੇਰੇ ਕੋਈ ਗੋਲੀ ਨਹੀਂ ਲੱਗੀ। ਸ਼ਾਇਦ ਹਾਲੇ ਮੌਤ ਦਾ ਸਮਾਂ ਨਹੀਂ ਸੀ ਆਇਆ ਜਾਂ ਫਿਰ ਪਿਆਰ ਕਰਨ ਵਾਲਿਆਂ ਦੀ ਅਰਦਾਸ ਨੇ ਰੱਖ ਲਿਆ ਮੈਨੂੰ। ਮੈਨੂੰ ਹਾਲੇ ਵੀ ਉਸ ਸਬ ਇੰਸਪੈਕਟਰ ਦਾ ਚਿਹਰਾ ਯਾਦ ਹੈ ਜੋ ਪੰਤਾਲੀ ਕੁ ਸਾਲ ਦਾ ਸੀ, ਦਾੜ੍ਹੀ ਬੰਨ੍ਹੀ ਹੋਈ ਸੀ ਉਹਨੇ। ਉਹ ਬਹੁਤ ਹੀ ਗੰਭੀਰਤਾ ਨਾਲ ਮੇਰੇ ਵੱਲ ਦੇਖ ਕੇ ਗੋਲੀ ਚਲਾ ਰਿਹਾ ਸੀ। ਇਸੇ ਵਾਕਿਆਤ ਦੌਰਾਨ ਕੁਝ ਪਲਾਂ ਬਾਅਦ ਸਰਬਪ੍ਰੀਤ ਸਿੰਘ ਨੇ ਜੋਸ਼ ਵਿੱਚ ਸਟੇਨ ਗਨ ਚਲਾ ਦਿੱਤੀ ਸੀ। ਉਹਦੀਆਂ ਗੋਲੀਆਂ ਵੀ ਮੇਰੇ ਕੰਨ ਨੇੜਿਓਂ ਲੰਘੀਆਂ। ਐਸੇ ਤਰ੍ਹਾਂ ਇਹ ਗੱਲ ਕੋਈ ਸੰਨ ਉੱਨੀ ਸੌ ਛਿਆਸੀ ਦੇ ਅਖੀਰ ਦੀ ਹੈ। ਉਹਨਾਂ ਦਿਨਾਂ ਵਿੱਚ ਸਾਰੇ ਦੁਆਬੇ ਵਿੱਚ ਹੀ ਬਹੁਤ ਠਾਰਾਂ ਸਨ, ਪਰ ਜਲੰਧਰ ਸਾਡਾ ਇੱਕ ਤਰ੍ਹਾਂ ਦਾ ਕੇਂਦਰ ਸੀ। ਮਨਵੀਰ ਸਿੰਘ ਚਹੇੜੂ ਫੜਿਆ ਜਾ ਚੁੱਕਾ ਸੀ। ਇਸ ਵਕਤ ਲਾਭ ਸਿੰਘ ਕੋਲ ਜਥੇ ਦੀ ਅਗਵਾਈ ਸੀ। ਮਨਵੀਰ ਸਿੰਘ ਦੇ ਫੜੇ ਜਾਣ ਦਾ ਅਸਲ ਕਾਰਨ ਕੋਈ ਨਹੀਂ ਸੀ ਲੱਭਿਆ, ਪਰ ਫਿਰ ਵੀ ਸ਼ੱਕ ਅਤੇ ਧੜੇਬੰਦੀ ਦੇ ਮਾਹੌਲ ਵਿੱਚ ਕਈ ਬੰਦੇ ਮਾਰੇ ਗਏ ਸਨ। ਉਸ ਵਕਤ ਪੰਥਕ ਕਮੇਟੀ, ਕਮਾਂਡੋ ਫੋਰਸ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਫੈਸਲਾ ਲੈਣ ਵਾਲੇ ਲਾਭ ਸਿੰਘ, ਦਲੀਪ ਸਿੰਘ ਰੋਡੇ, ਗੁਰਜੀਤ ਸਿੰਘ, ਗੁਰਨਾਮ ਸਿੰਘ, ਧੰਨਾ ਸਿੰਘ ਆਦਿ ਸਨ।
ਸ਼ਖਸੀਅਤਾਂ ਦਾ ਆਪਸ ਵਿੱਚ ਭੇੜ ਸੀ ਤੇ ਜਥਿਆਂ ਦੀ ਆਪਸ ਵਿੱਚ ਖਿੱਚੋਤਾਣ ਸੀ। ਸਾਡੇ ਵੱਲੋਂ ਮਥੁਰਾ ਸਿੰਘ ਹੀ ਤਾਲਮੇਲ ਰੱਖਦਾ ਸੀ ਤੇ ਅਸੀਂ ਜ਼ਿਆਦਾ ਬਾਹਰੀ ਕੰਮ ਕਰਦੇ ਹੁੰਦੇ ਸੀ। ਉਸ ਵਕਤ ਸਾਡੇ ਕੋਲ ਦੋ ਤਿੰਨ ਅਠਾਰਾਂ ਜਲੰਧਰ ਫਿਰਨੀ ਉੱਤੇ ਮਿਲਕ ਪਲਾਂਟ ਕੋਲ ਸਨ। ਇਹਨਾਂ ਵਿੱਚੋਂ ਇੱਕ ਠਾਰ ਉੱਤੇ ਬਾਪੂ ਮਲਕੀਤ ਸਿੰਘ ਸਰਹੱਦ ਤੋਂ ਨਵਾਂ ਅਸਲਾ ਲੈ ਕੇ ਆਇਆ ਸੀ। ਪਾਰ ਵਾਲੇ ਬੰਦਿਆਂ ਨੇ ਸਾਡੇ ਕੋਲ ਇਹ ਅਸਲੇ ਦੀ ਖੇਪ ਭੇਜੀ ਸੀ। ਇਸ ਖੇਪ ਵਿੱਚ ਚੌਦਾਂ ਏ ਕੇ ਸੰਤਾਲੀ, ਇੱਕ ਪਟੇ ਵਾਲੀ ਐਲ ਐਮ ਜੀ, ਦੋ ਇਸਰਾਈਲੀ ਰਫਲਾਂ, ਦੋ ਰੂਸੀ ਅਸਾਲਟਾਂ, ਤੀਹ ਬੋਰ ਦੇ ਦਸ ਮੌਜਰ, ਫੌਜੀ ਹਥਗੋਲੇ, ਕੁਝ ਬਰੂਦੀ ਸੁਰੰਗਾਂ, ਛੜਾਂ ਅਤੇ ਧਮਾਕਾ ਬਰੂਦ ਆਰ ਡੀ ਐਕਸ ਸੀ। ਉਸ ਦਿਨ ਲਾਭ ਸਿੰਘ ਨੇ ਅਸਲਾ ਦਿਖਾਉਣ ਲਈ ਸਭ ਨੂੰ ਬੁਲਾਇਆ ਸੀ। ਉਸ ਵੇਲੇ ਸ਼ਹਿਰ ਦੀ ਫਿਰਨੀ ਵਾਲੇ ਇਲਾਕੇ ਵਿੱਚ ਕਿਤੇ-ਕਿਤੇ ਹੀ ਰਿਹਾਇਸ਼ ਸੀ ਤੇ ਸੜਕਾਂ ਵੀ ਪੂਰੀ ਤਰ੍ਹਾਂ ਬਣੀਆਂ ਨਹੀਂ ਸਨ। ਜਿਸ ਘਰ ਵਿੱਚ ਅਸੀਂ ਆਏ ਉਹ ਵੀ ਇਕੱਲਾ ਹੀ ਸੀ। ਉੱਥੇ ਕੁਝ ਸਿੰਘ ਕਾਰੋਬਾਰੀ ਬਣ ਕੇ ਰਹਿੰਦੇ ਸਨ। ਗਿਆਰਾਂ ਕੁ ਵਜੇ ਅਸੀਂ ਸਾਰੇ ਉੱਥੇ ਪਹੁੰਚ ਗਏ। ਉੱਥੇ ਕਾਫੀ ਇਕੱਠ ਹੋ ਗਿਆ। ਸੱਦਣ ਵੇਲੇ ਸ਼ਾਇਦ ਸਿੰਘਾਂ ਨੇ ਸੋਚਿਆ ਹੀ ਨਹੀਂ ਸੀ ਕਿ ਇਸ ਤਰ੍ਹਾਂ ਇਕੱਠ ਹੋਣ ਨਾਲ ਸ਼ੱਕ ਹੋ ਸਕਦਾ ਹੈ। ਉੱਥੇ ਦੋ ਟਰੱਕ, ਤਿੰਨ ਗੱਡੀਆਂ ਤੇ ਦੋ ਮੋਟਰਸਾਈਕਲ ਖੜ੍ਹੇ ਸਨ ਅਤੇ ਅੰਦਰ ਜਲੰਧਰ ਵਾਲੇ ਸਾਰੇ ਸਿੰਘ ਧੰਨਾ ਸਿੰਘ ਹੌਲਦਾਰ, ਧੰਨਾ ਸਿੰਘ ਪੰਥਕ ਕਮੇਟੀ, ਦਲਵਿੰਦਰ ਸਿੰਘ ਲਾਭ ਸਿਉਂ, ਦਲੀਪ ਸਿੰਘ ਰੋਡੇ, ਸਰਬਜੀਤ ਬਾਠ, ਗੁਰਦੇਵ ਸਿੰਘ ਦੇਬੂ, ਚਰਨਜੀਤ ਚੰਨੀ, ਬਾਪੂ ਮਲਕੀਤ ਸਿੰਘ, ਗੁਰਜੀਤ ਸਿੰਘ ਸੁਲਤਾਨਵਿੰਡ, ਚਾਚਾ ਮਥੁਰਾ ਸਿੰਘ, ਹਰਜਿੰਦਰ ਸਿੰਘ ਜਿੰਦਾ, ਬਲਬੀਰ ਸਿੰਘ ਫੌਜੀ, ਦਲਵਿੰਦਰ ਸਿੰਘ, ਗੁਰਜੰਟ ਸਿੰਘ ਰਾਜਸਥਾਨੀ ਤੇ ਮੈਂ। ਮੈਂ ਅਤੇ ਜਿੰਦਾ ਅਸੀਂ ਚੰਡੀਗੜ੍ਹ ਤੋਂ ਇੱਕ ਮਰੂਤੀ ਕਾਰ ਵਿੱਚ ਆਏ ਸਾਂ। ਸਾਰੇ ਆਪਸ ਵਿੱਚ ਮਿਲ ਕੇ ਬੜੇ ਖੁਸ਼ ਹੋਏ ਉਦਣ। ਬਾਪੂ ਮਲਕੀਤ ਸਿੰਘ ਨੇ ਸਾਰੇ ਸਿੰਘਾਂ ਨੂੰ ਅੰਦਰਲੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਸ਼ਸਤਰਾਂ ਦੇ ਦਰਸ਼ਨ ਕਰਵਾਏ। ਅੰਦਰ ਦੋ ਮੰਜਿਆਂ ਤੇ ਚਾਦਰਾਂ ਉੱਪਰ ਸਾਰੇ ਸ਼ਸਤਰ ਲਿਸ਼ਕਾ ਕੇ ਰੱਖੇ ਹੋਏ ਸਨ ਤੇ ਉਹ ਚਮਕਾਂ ਮਾਰ ਰਹੇ ਸਨ। ਸਾਡੇ ਵਿੱਚੋਂ ਕਿਸੇ ਨੇ ਵੀ ਇੰਨੇ ਜ਼ਿਆਦਾ ਤੇ ਇੰਨੇ ਵਧੀਆ ਸ਼ਸਤਰਾਂ ਦੇ ਪਹਿਲਾਂ ਦਰਸ਼ਨ ਨਹੀਂ ਸੀ ਕੀਤੇ ਤੇ ਉੱਪਰ ਦੀ ਸਾਰਿਆਂ ਨੂੰ ਸਾਫ਼ ਕਰਕੇ ਚਮਕਾ ਰੱਖਿਆ ਸੀ। ਗੋਲੀਆਂ ਤੇ ਗੋਲਿਆਂ ਤੱਕ ਨੂੰ ਲਿਸ਼ਕਾਇਆ ਹੋਇਆ ਸੀ। ਅੰਦਰ ਕੁਝ ਹਨੇਰਾ ਸੀ ਤੇ ਸ਼ਸਤਰਾਂ ਨਾਲ ਇੱਕ ਰੌਸ਼ਨੀ ਜਿਹੀ ਹੋ ਰਹੀ ਸੀ। ਅਸਲ ਵਿੱਚ ਬਾਪੂ ਹੋਰੀ ਰਾਤ ਨੂੰ ਹੀ ਇੱਥੇ ਪਹੁੰਚ ਗਏ ਸੀ ਤੇ ਸਾਰੀ ਰਾਤ ਸ਼ਸਤਰਾਂ ਦੀ ਸੇਵਾ ਹੁੰਦੀ ਰਹੀ। ਸਾਰੇ ਸਿੰਘਾਂ ਤੇ ਸ਼ਸਤਰਾਂ ਦੀ ਚਮਕ ਦਾ ਇੱਕ ਜਾਦੂਈ ਅਸਰ ਹੋਇਆ ਤੇ ਸਾਰਿਆਂ ਦੇ ਚਿਹਰੇ ਖਿੜ ਗਏ। ਸਾਰਿਆਂ ਸਿੰਘਾਂ ਨੇ ਸ਼ਸਤਰਾਂ ਨੂੰ ਪ੍ਰਣਾਮ ਕੀਤਾ। ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਨੇ ਪਹਿਲਾਂ ਅਰਦਾਸ ਕੀਤੀ ਤੇ ਫਿਰ ਸਾਰੇ ਜਣੇ ਸ਼ਸਤਰਾਂ ਨੂੰ ਹੱਥਾਂ ਵਿੱਚ ਲੈ ਕੇ ਦੇਖਣ ਲੱਗ ਪਏ, ਜੋ ਇੱਕ ਤਰ੍ਹਾਂ ਦਾ ਪਿਆਰ ਹੀ ਸੀ। ਫਿਰ ਇਹ ਫੈਸਲਾ ਹੋਇਆ ਕਿ ਦੋ ਕਰੋੜ ਛੇਤੀ ਚਾਹੀਦਾ। ਸਾਡੇ ਜਥੇ ਦੀ ਇਹ ਜ਼ਿੰਮੇਵਾਰੀ ਲੱਗੀ ਕਿ ਤੁਸੀਂ ਪੈਸਾ ਹਾਜ਼ਰ ਕਰਨਾ ਹੈ। ਇਸ ਕਰਕੇ ਹੀ ਉੱਨੀ ਸੌ ਸਤਾਸੀ ਵਿੱਚ ਲੁਧਿਆਣੇ ਬੈਂਕ ਮਾਂਜਿਆ। ਚਰਨਜੀਤ ਸਿੰਘ ਤਲਵੰਡੀ ਅਤੇ ਚਾਚਾ ਮਥੁਰਾ ਸਿੰਘ ਨੇ ਇੱਥੇ ਆ ਕੇ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਕੁਝ ਸਿੰਘਾਂ ਦੀ ਜ਼ਿੰਮੇਵਾਰੀ ਲਾ ਦਿੱਤੀ ਕਿ ਉਹ ਫਿਰਨੀ ਨੇੜਲੇ ਥਾਣੇ ਤੇ ਨਿਗਾਹ ਰੱਖਣ, ਕਿਉਂਕਿ ਸ਼ਹਿਰ ਵਿੱਚ ਇੱਕੋ ਥਾਂ ਤੇ ਹੀ ਬਹੁਤ ਅਹਿਮ ਸਿੰਘ ਇਕੱਠੇ ਹੋਏ ਸਨ। ਫਿਰ ਸੰਘਰਸ਼ ਬਾਰੇ ਹੋਰ ਵੀ ਗੱਲਬਾਤ ਹੋਈ, ਅਗਲੇ ਹਮਲਿਆਂ ਬਾਰੇ, ਸਿਆਸੀ ਹਾਲਾਤਾਂ ਬਾਰੇ ਤੇ ਲੁੱਟਾਂ ਖੋਹਾਂ ਤੇ ਪੈਸੇ ਉਗਰਾਹੁਣ ਵਾਲਿਆਂ ਦੇ ਸੰਬੰਧ ਵਿੱਚ ਵੀ। ਪੈਸਾ ਇਕੱਠਾ ਕਰਨ ਤੇ ਲੁੱਟਾਂ ਖੋਹਾਂ ਵਾਲਿਆਂ ਸੰਬੰਧੀ ਫੈਸਲਾ ਹੋਇਆ ਕਿ ਉਹਨਾਂ ਨੂੰ ਕਾਬੂ ਕੀਤਾ ਜਾਵੇ। ਮਾਮਲੇ ਦੀ ਪੜਤਾਲ ਕਰਕੇ ਇੱਕ ਮੌਕਾ ਦੇਣ ਤੋਂ ਬਾਅਦ ਕਿਸੇ ਨਾਲ ਢਿੱਲ ਨਾ ਵਰਤੀ ਜਾਵੇ, ਉਸੇ ਥਾਂ ਸਿੱਧੀ ਸਜ਼ਾ ਦਿੱਤੀ ਜਾਵੇ। ਜੇ ਕੋਈ ਖਾੜਕੂ ਸਿੰਘ ਵੀ ਇਹ ਕੰਮ ਕਰਦਾ ਸਿੱਧ ਹੁੰਦਾ ਹੈ ਤਾਂ ਉਸ ਦਾ ਬਿਲਕੁਲ ਲਿਹਾਜ਼ ਨਹੀਂ ਕਰਨਾ। ਅਸੀਂ ਸ਼ਾਮ ਤੱਕ ਉੱਥੇ ਹੀ ਰਹਿਣਾ ਸੀ। ਹਰਜਿੰਦਰ ਸਿੰਘ ਜਿੰਦੇ ਨੇ ਜਲੰਧਰ ਸ਼ਹਿਰ ਦੇ ਗੁਰਮੀਤ ਸਿੰਘ ਤੇ ਜਸਵਿੰਦਰ ਸਿੰਘ ਨੂੰ ਮਿਲਕ ਪਲਾਂਟ ਵਿੱਚ ਕੋਈ ਤਿੰਨ ਕੁ ਵਜੇ ਦਾ ਵਕਤ ਦਿੱਤਾ ਹੋਇਆ ਸੀ।
ਉਸ ਵਕਤ ਮਿਲਕ ਪਲਾਂਟ ਦੇ ਆਲੇ ਦੁਆਲੇ ਕੋਈ ਬਹੁਤੀ ਵਸੋਂ ਨਹੀਂ ਸੀਗੀ। ਇਸ ਵਿੱਚ ਇੱਕ ਬਗੀਚਾ ਤੇ ਇੱਕ ਖੁੱਲ੍ਹਾ ਵਰਾਂਡਾ ਤੇ ਢਾਬਾ ਨੁਮਾ ਦੁਕਾਨ ਬਣੀ ਹੋਈ ਸੀ। ਉਹਨਾਂ ਦਿਨਾਂ ਵਿੱਚ ਉੱਥੇ ਕਾਫੀ ਲੋਕ ਖਾਣ ਪੀਣ ਆਉਂਦੇ ਸਨ। ਮੈਂ, ਹਰਜਿੰਦਰ ਸਿੰਘ ਜਿੰਦਾ, ਚਾਚਾ ਮਥੁਰਾ ਸਿੰਘ ਤੇ ਛੋਟਾ ਗੁਰਦੇਵ ਸਿੰਘ ਅਸੀਂ ਕਾਲੇ ਸ਼ੀਸ਼ਿਆਂ ਵਾਲੀ ਮਰੂਤੀ ਵਿੱਚ ਉੱਥੇ ਕੋਈ ਤਿੰਨ ਕੁ ਵਜੇ ਪਹੁੰਚੇ ਤੇ ਇੱਕ ਮੇਜ਼ ਤੇ ਬੈਠ ਕੇ ਕੁਝ ਮੰਗਵਾਇਆ। ਹਰਜਿੰਦਰ ਸਿੰਘ ਜਿੰਦੇ ਦੇ ਐਨਕਾਂ ਲਾਈਆਂ ਹੋਈਆਂ ਸਨ ਤੇ ਉਸ ਨੇ ਹਾਸੇ-ਹਾਸੇ ਵਿੱਚ ਐਨਕਾਂ ਮਥੁਰਾ ਸਿੰਘ ਦੇ ਲਾ ਦਿੱਤੀਆਂ। ਅਸੀਂ ਸਾਰੇ ਇਸ ਨੂੰ ਦੇਖ ਕੇ ਆਪਸ ਵਿੱਚ ਹੱਸ ਰਹੇ ਸੀ। ਹਰਜਿੰਦਰ ਸਿੰਘ ਜਿੰਦੇ ਤੇ ਚਾਚਾ ਮਥੁਰਾ ਸਿੰਘ ਕੋਲ ਪਿਸਤੌਲ ਸਨ ਤੇ ਗੱਡੀ ਵਿੱਚ ਇੱਕ ਅਸਾਲਟ ਤੇ ਪਟਾ ਵੀ ਪਿਆ ਸੀ। ਕੁਝ ਚਿਰ ਬਾਅਦ ਹੀ ਉੱਥੇ ਸਰਬਜੀਤ ਬਾਠ, ਪੱਪੂ ਅਜੜਾਮ ਤੇ ਇੱਕ ਹੋਰ ਸਿੰਘ ਇੱਕ ਵੈਨ ਵਿੱਚ ਆਏ ਤੇ ਥੋੜ੍ਹੀ ਦੂਰ ਜਾ ਕੇ ਬੈਠ ਗਏ। ਉਹਨਾਂ ਨੇ ਵੀ ਸ਼ਾਇਦ ਕਿਸੇ ਨੂੰ ਕੋਈ ਸਮਾਂ ਦਿੱਤਾ ਹੋਵੇ। ਜਦੋਂ ਅਸੀਂ ਅੰਦਰ ਵੜੇ ਤਾਂ ਗੁਰਦੇਵ ਸਿੰਘ ਨੇ ਕਿਹਾ ਵੀ ਉਹ ਦੋ ਬੰਦੇ ਬੈਠੇ ਨੇ, ਉਹ ਪੁਲਿਸ ਦੇ ਲੱਗਦੇ ਨੇ। ਅਸੀਂ ਪੂਰੇ ਚੁਕੰਨੇ ਸੀ। ਐਨੇ ਨੂੰ ਗੁਰਮੀਤ ਸਿੰਘ ਟੋਨੀ ਸਾਡੇ ਕੋਲ ਤੇਜ਼ ਤੁਰਦਾ ਹੋਇਆ ਆਇਆ ਤੇ ਉਸ ਨੇ ਕਿਹਾ ਵੀ ਅਸੀਂ ਇੱਥੇ ਕਾਫੀ ਪਹਿਲਾਂ ਦੇ ਬੈਠੇ ਹਾਂ, ਪਰ ਥੋੜ੍ਹਾ ਚਿਰ ਪਹਿਲਾਂ ਇੱਥੇ ਪੁਲਿਸ ਨਾਲ ਕੈਟ ਟੋਲਾ ਆ ਗਿਆ, ਜਿਸ ਦੀ ਅਗਵਾਈ ਇੰਸਪੈਕਟਰ ਗੱਬਰ ਕਰ ਰਿਹਾ ਹੈ ਤੇ ਉਹਨਾਂ ਦੇ ਨਾਲ ਸਵਰਨ ਘੋਟੜੇ ਦੇ ਖਾਸ ਬੰਦੇ ਨੇ। ਸਾਰਿਆਂ ਕੋਲ ਡੱਬਾਂ ਵਿੱਚ ਸ਼ਸਤਰ ਸਨ ਤੇ ਉਹਨਾਂ ਦੀਆਂ ਗੱਡੀਆਂ ਪਰਲੇ ਪਾਸੇ ਖੜੀਆਂ ਸਨ। ਉਹਨਾਂ ਵਿੱਚ ਬੰਦੂਕਾਂ ਵਾਲੇ ਬੰਦੇ ਬੈਠੇ ਸਨ। ਉਹਦਾ ਅੰਦਾਜ਼ਾ ਸੀ ਕਿ ਇਹ ਕਿਸੇ ਸੂਹ ਤੇ ਇੱਥੇ ਆਏ ਨੇ, ਆਪਾਂ ਸਭ ਨੂੰ ਇੱਥੋਂ ਛੇਤੀ ਨਿਕਲਣਾ ਚਾਹੀਦਾ। ਐਨੇ ਚਿਰ ਨੂੰ ਬਾਠ ਵੀ ਸਾਡੇ ਵੱਲ ਆਇਆ ਤੇ ਉਸਨੇ ਕਿਹਾ ਵੀ ਕੁਝ ਗੜਬੜ ਹੈ, ਇੱਥੋਂ ਨਿਕਲੋ। ਅਸੀਂ ਦੇਖਿਆ ਕਿ ਗੱਬਰ ਹੋਰੀਂ ਜੋ ਸਾਡੇ ਤੋਂ ਇੱਕ ਓਹਲੇ ਵਿੱਚ ਨੇੜੇ ਹੀ ਬੈਠੇ ਸਨ, ਉਹ ਵੀ ਬੜੇ ਸੁਚੇਤ ਹੋ ਕੇ ਬੈਠੇ ਸਨ ਤੇ ਉਹ ਸਭ ਸਾਦੇ ਕੱਪੜਿਆਂ ਵਿੱਚ ਹੀ ਸਨ। ਅਸੀਂ ਸਾਰਿਆਂ ਨੇ ਆਪਣੇ ਸ਼ਸਤਰਾਂ ਨੂੰ ਤਿਆਰ ਕੀਤਾ, ਪਰ ਡੱਬ ਵਿੱਚ ਹੀ ਰਹਿਣ ਦਿੱਤੇ। ਕੱਲਾ ਕੱਲਾ ਥੋੜਾ ਫਾਸਲਾ ਰੱਖਦੇ ਬਾਹਰ ਨੂੰ ਨਿਕਲਣ ਲੱਗੇ। ਕੈਟ ਪਾਰਟੀ ਵੀ ਉਸੇ ਤਰ੍ਹਾਂ ਕੁਝ ਬੰਦੇ ਓਹਲੇ ਵਿੱਚ ਤੇ ਕੁਝ ਮੇਜ਼ਾਂ ਉੱਪਰ ਤੇ ਕੁਝ ਬਾਹਰ ਸਾਡੇ ਵਾਂਗ ਹੀ ਲੱਕ ਕੋਲ ਹੱਥ ਕਰਕੇ ਤੇ ਬਹੁਤ ਤਣਾਅ ਵਿੱਚ ਖੜੇ ਰਹੇ। ਅਸੀਂ ਹੌਲੀ-ਹੌਲੀ ਸਾਰੇ ਬਾਹਰ ਨਿਕਲੇ। ਟੋਨੀ ਨੇ ਆਪਣਾ ਮੋਟਰਸਾਈਕਲ ਚੁੱਕਿਆ ਤੇ ਜਸਵਿੰਦਰ ਸਿੰਘ ਉਹਦੇ ਪਿੱਛੇ ਬੈਠ ਕੇ ਨਿਕਲ ਗਏ। ਜਿੰਦੇ ਨੇ ਵੀ ਕਾਰ ਚਾਲੂ ਕੀਤੀ ਤੇ ਅਸੀਂ ਫੁਰਤੀ ਨਾਲ ਉਸ ਵਿੱਚ ਬੈਠ ਕੇ ਉੱਥੋਂ ਨਿਕਲ ਗਏ। ਬਾਠ ਹੋਰੀ ਵੀ ਇਸੇ ਤਰ੍ਹਾਂ ਨਿਕਲ ਗਏ। ਪੁਲਿਸ ਵਾਲਿਆਂ ਨੇ ਸਾਡਾ ਪਿੱਛਾ ਨਹੀਂ ਕੀਤਾ। ਉਹ ਵੀ ਦਸ ਕੁ ਜਣੇ ਸਨ, ਅਸੀਂ ਵੀ ਨੌ ਜਣੇ ਸਾਂ। ਸਾਡੇ ਵਿੱਚੋਂ ਚਾਰ ਜਣਿਆਂ ਕੋਲ ਡੱਬ ਵਾਲੇ ਹਥਿਆਰ ਸਨ। ਦੋਵਾਂ ਧਿਰਾਂ ਨੂੰ ਇੱਕ ਦੂਜੇ ਬਾਰੇ ਪਤਾ ਲੱਗ ਗਿਆ ਸੀ। ਜਿਵੇਂ ਸਾਨੂੰ ਕੁਝ ਸਮਝ ਨਹੀਂ ਪਈ ਸੀ, ਸ਼ਾਇਦ ਇਸੇ ਤਰ੍ਹਾਂ ਉਹਨਾਂ ਨੂੰ ਵੀ ਕੋਈ ਸਮਝ ਨਾ ਪਈ ਹੋਵੇ ਤੇ ਉਹ ਕੋਈ ਫੈਸਲਾ ਨਹੀਂ ਕਰ ਸਕੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅਸੀਂ ਖਾੜਕੂ ਹਾਂ, ਪਰ ਸ਼ਾਇਦ ਇਹ ਨਾ ਪਤਾ ਹੋਵੇ ਕਿ ਕੌਣ ਕੌਣ ਆ। ਇਸ ਤਰ੍ਹਾਂ ਆਹਮੋ ਸਾਹਮਣੇ ਗੋਲੀਬਾਰੀ ਹੁੰਦੀ ਹੁੰਦੀ ਬਚ ਗਈ। ਇੰਸਪੈਕਟਰ ਗੱਬਰ ਦਾ ਨਾਂ ਹੁਣ ਬਹੁਤ ਲੋਕਾਂ ਨੂੰ ਵਿਸਰ ਗਿਆ, ਪਰ ਇਹ ਆਪਣੇ ਵੇਲੇ ਦਾ ਬਹੁਤ ਬਦਨਾਮ ਅਫਸਰ ਸੀ ਜੋ ਬਹੁਤ ਪੁਰਾਣਾ ਹੀ ਸਿੰਘਾਂ ਦੇ ਨਿਸ਼ਾਨੇ ਤੇ ਸੀ। ਕੁਝ ਸਮੇਂ ਬਾਅਦ ਉਹ ਸਿੰਘਾਂ ਦੀ ਪੈੜ ਲੱਭਦਾ ਹੋਇਆ ਚੰਡੀਗੜ੍ਹ ਨੇੜੇ ਸਰਦਾਰ ਕਰਤਾਰ ਸਿੰਘ ਦੇ ਬੇਟੇ ਜਿੰਮੀ ਨਾਰੰਗ ਦੀ ਠਾਰ ਉੱਤੇ ਪਹੁੰਚ ਗਿਆ, ਜਿੱਥੇ ਸਿੰਘਾਂ ਨੇ ਉਸ ਨੂੰ ਸੋਧਾ ਲਾ ਦਿੱਤਾ ਸੀ। ਸਵਰਨ ਘੋਟਣੇ ਦੇ ਦੋ ਖਾਸ ਬੰਦੇ ਵੀ ਸਾਡੇ ਨਿਸ਼ਾਨੇ ਤੇ ਸਨ, ਪਰ ਹਾਲਾਤ ਇਸ ਤਰ੍ਹਾਂ ਹੋਏ ਕਿ ਅਸੀਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਚਾਉਣਾ ਸੀ ਤੇ ਸਾਨੂੰ ਵੀ ਪਤਾ ਸੀ ਕਿ ਸਾਡੇ ਨਾਲ ਦੇ ਹੋਰ ਕਿੰਨੇ ਸਿੰਘ ਤੇ ਲੋਕ ਕੁਝ ਦੂਰੀ ਤੇ ਬੈਠੇ ਨੇ।
ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਜਦੋਂ ਉਹਨਾਂ ਨੂੰ ਸਾਡੇ ਤੇ ਸ਼ੱਕ ਪਈ ਤਾਂ ਉਹਨਾਂ ਨੇ ਆਪਣੇ ਇੱਕ ਬੰਦੇ ਨੂੰ ਮੋਟਰਸਾਈਕਲ ਤੇ ਥਾਣੇ ਵੱਲ ਭੇਜਿਆ। ਉਹਨਾਂ ਨੇ ਵਾਇਰਲੈਸ ਤੇ ਵੀ ਕੁਝ ਸੁਨੇਹੇ ਦਿੱਤੇ। ਸਾਨੂੰ ਨਹੀਂ ਪਤਾ ਕਿ ਉਹ ਕਿਸ ਨੂੰ ਉੱਥੇ ਉਡੀਕਦੇ ਸਨ, ਪਰ ਕਿਉਂਕਿ ਅਸੀਂ ਸਾਰੇ ਉੱਪਰੋਂ ਥਲੀ ਕਿੰਨੇ ਜਣੇ ਹੀ ਇਕੱਠੇ ਹੋ ਗਏ, ਇਸ ਕਾਰਨ ਉਹ ਡਰ ਗਏ ਹੋਣਗੇ। ਉਹਨਾਂ ਨੇ ਹੋਰ ਗਾਰਦ ਮੰਗਵਾਉਣ ਵਿੱਚ ਹੀ ਸਿਆਣਪ ਸਮਝੀ। ਉਹਨਾਂ ਨੂੰ ਪਤਾ ਸੀ ਵੀ ਅਸੀਂ ਸਮੋਸੇ ਪਕੌੜੇ ਮੰਗਾਏ ਨੇ ਤੇ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਤਾਂ ਬੈਠਾਂਗੇ। ਬਾਅਦ ਵਿੱਚ ਪੁਲਿਸ ਨੇ ਇਹ ਸਾਰਾ ਇਲਾਕਾ ਘੇਰ ਕੇ ਤਲਾਸ਼ੀ ਲਈ। ਉਸ ਵਕਤ ਸਵਰਨ ਘੋਟਣਾ ਉੱਥੇ ਐਸ ਪੀ ਡੀ ਹੁੰਦਾ ਸੀ ਤੇ ਇਹਦਾ ਦੁਆਬੇ ਵਿੱਚ ਮੁਖਬਰਾਂ ਦਾ ਇੱਕ ਜਾਲ ਵਿਛਾਇਆ ਹੋਇਆ ਸੀ। ਟਕਸਾਲ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਕਮਾਂਡੋ ਫੋਰਸ ਦੇ ਜ਼ਿਆਦਾ ਸਿੰਘਾਂ ਦਾ ਨੁਕਸਾਨ ਇਸ ਦੇ ਵਿਛਾਏ ਖੂਫੀਆ ਤੰਤਰ ਰਾਹੀਂ ਹੋਇਆ ਹੈ। ਬਾਅਦ ਵਿੱਚ ਪੱਪੂ ਅਜੜਾਮ ਵਾਲਾ, ਜੋ ਕਿਸੇ ਵੇਲੇ ਮਨਵੀਰ ਸਿੰਘ ਦਾ ਵਿਸ਼ਵਾਸ ਪਾਤਰ ਸੀ, ਲਾਭ ਸਿੰਘ ਦੇ ਵਿਰੁੱਧ ਜਾ ਕੇ ਸਿੱਧੇ ਰੂਪ ਵਿੱਚ ਹੀ ਸਰਕਾਰ ਨਾਲ ਖੜ ਗਿਆ ਤੇ ਦੱਸਦੇ ਨੇ ਕਿ ਉਸ ਨਾਲ ਪੰਦਰਾਂ ਬੰਦੇ ਸੀ ਆਰ ਪੀ ਐਫ ਦੀ ਗਾਰਦ ਹੁੰਦੀ ਸੀ। ਬਾਅਦ ਵਿੱਚ ਉਹਨੇ ਸ਼ਰੇਆਮ ਸਿੰਘਾਂ ਦਾ ਨੁਕਸਾਨ ਕੀਤਾ। ਸੰਨ ਛਿਆਸੀ ਵਿੱਚ ਸਰਬਜੀਤ ਸਿੰਘ ਬਾਠ ਵੀ ਉਹ ਨਹੀਂ ਸੀ ਜੋ ਬਾਅਦ ਵਿੱਚ ਬਣ ਗਿਆ। ਉਸ ਦਿਨ ਅਸੀਂ ਦੁਪਹਿਰੇ ਸਾਰਿਆਂ ਨੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਤੇ ਬਾਪੂ ਮਲਕੀਤ ਸਿੰਘ ਅਤੇ ਗੁਰਦੇਵ ਸਿੰਘ ਹੋਰਾਂ ਨੇ ਪ੍ਰਸ਼ਾਦੇ ਦੀ ਸੇਵਾ ਕੀਤੀ। ਉਸ ਵਕਤ ਅਸੀਂ ਆਪਣੇ ਆਪਣੇ ਸ਼ਸਤਰ ਚੁਣ ਲਏ ਸਨ। ਜਿੰਦੇ ਨੇ ਇੱਕ ਫਰਾਂਸ ਦਾ ਬਣਿਆ ਤੀਹ ਦਾ ਰਿਵਾਲਵਰ ਲੈ ਲਿਆ ਜੋ ਇੱਕੋ ਹੀ ਸੀ। ਚਾਚੇ ਨੇ ਆਪਣਾ ਮਨਪਸੰਦ ਤੀਹ ਦਾ ਮੌਜਰ ਲਿਆ। ਕੰਵਰਜੀਤ ਸਿੰਘ ਨੇ ਇਜ਼ਰਾਈਲੀ ਉਜ਼ੀ ਬੰਦੂਕ ਚੁੱਕੀ ਤੇ ਮੈਂ ਇੱਕ ਛੋਟੀ ਰੂਸੀ ਮਸ਼ੀਨ ਗਨ ਲੈ ਲਈ। ਹੋਰ ਸਾਰਿਆਂ ਨੇ ਵੀ ਕੁਝ ਨਾ ਕੁਝ ਚੁੱਕ ਲਿਆ ਤੇ ਫਿਰ ਚਰਨਜੀਤ ਸਿੰਘ ਤਲਵੰਡੀ ਅਤੇ ਭਾਈ ਗੁਰਦੇਵ ਸਿੰਘ ਨੇ ਬਾਪੂ ਮਲਕੀਤ ਸਿੰਘ ਦੇ ਗਲ ਪਟੇ ਵਾਲੀ ਐਲ ਐਮ ਜੀ ਪਾ ਦਿੱਤੀ। ਇਸ ਤਰ੍ਹਾਂ ਉਸ ਦਿਨ ਸ਼ਸਤਰਾਂ ਨੂੰ ਮਿਲ ਕੇ ਸਾਡਾ ਮਨ ਬਹੁਤ ਖੁਸ਼ ਹੋਇਆ। ਪੁਲਿਸ ਅਤੇ ਕੈਟ ਟੋਲੇ ਤੋਂ ਬਚਣ ਤੇ ਅਸੀਂ ਵਾਹਿਗੁਰੂ ਦਾ ਸ਼ੁਕਰ ਕੀਤਾ। ਸੋ ਦੋਸਤੋ, ਇਸ ਤਰ੍ਹਾਂ ਵੀ ਜਿਹਨੂੰ ਆਪਾਂ ਚਮਤਕਾਰ ਕਹਿ ਦਿੰਦੇ ਹਾਂ ਇੱਕ ਕਿਸਮ ਦਾ, ਉਹ ਵੀ ਹੁੰਦਾ ਰਿਹਾ ਉਸ ਟਾਈਮ। ਬਾਲ ਬਾਲ ਮਤਲਬ ਬੰਦੇ ਬਚਦੇ ਰਹੇ, ਇੱਕ ਦੂਜੇ ਦੇ ਮੂਹਰੇ ਖੜੇ ਸੀ, ਫੇਰ ਵੀ ਮਤਲਬ ਨੁਕਸਾਨ ਨਹੀਂ ਹੋਇਆ ਕਿਸੇ ਦਾ। ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।